ਲਹਿਰਾ ਪੁਲਿਸ ਨੇ ਇੱਕ ਅਜਿਹੇ ਚੋਰ ਗਰੋਹ ਨੂੰ ਕਾਬੂ ਕੀਤਾ ਹੈ ਜੋ ਖੇਤਾਂ ਵਿੱਚੋਂ ਤਾਰਾਂ ਚੋਰੀ ਕਰਕੇ ਤਾਂਬਾ ਵੇਚਦਾ ਸੀ, ਜਿਸ ਤੋਂ ਕਿਸਾਨ ਬਹੁਤ ਪਰੇਸ਼ਾਨ ਸਨ। ਲਹਿਰਾ ਗਾਗਾ ਦੇ ਐਸਐਚਓ ਕਰਮਜੀਤ ਸਿੰਘ ਨੇ ਦੱਸਿਆ, ਸਾਡੇ ਕੋਲ ਪਿੰਡਾਂ ਵਿੱਚੋਂ ਕਾਫੀ ਸ਼ਿਕਾਇਤਾਂ ਆ ਰਹੀਆਂ ਸਨ ਕਿ ਕਿ ਸਾਡੇ ਖੇਤਾਂ ਵਿੱਚੋਂ ਤਾਰਾਂ ਚੋਰੀ ਹੋ ਜਾਂਦੀਆਂ ਹਨ। ਉਹਨਾਂ ਦੱਸਿਆ, ਹੁਣ ਅਸੀਂ ਤਿੰਨ ਨੌਜਵਾਨ ਗ੍ਰਿਫਤਾਰ ਕੀਤੇ ਹਨ ਜੋ ਖੇਤਾਂ ਵਿੱਚੋਂ ਤਾਰਾਂ ਚੋਰੀ ਕਰਕੇ ਤਾਂਬਾ ਵੇਚਦੇ ਸਨ ਅਤੇ ਇਹਨਾਂ ਵਿਅਕਤੀਆਂ ਦੇ ਖਿਲਾਫ ਨਸ਼ੇ ਅਤੇ ਚੋਰੀ ਦੇ ਮੁਕੱਦਮੇ ਪਹਿਲਾਂ ਵੀ ਦਰਜ ਹਨ। ਹੁਣ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ। ਪਿੰਡਾਂ ਦੇ ਕਿਸਾਨਾਂ ਨੇ ਪੁਲਿਸ ਦੀ ਸ਼ਲਾਘਾ ਕਰਦੇ ਹੋਏ ਕਿਹਾ, ਪੁਲਿਸ ਨੇ ਬਹੁਤ ਅੱਛਾ ਕੰਮ ਕੀਤਾ ਹੈ, ਅਸੀਂ ਇਹਨਾਂ ਚੋਰਾਂ ਤੋਂ ਬਹੁਤ ਪਰੇਸ਼ਾਨ ਸੀ।
ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸੇ ਸੰਬੰਧ 'ਚ ਹੀ ਸਾਡੇ ਐਸ ਐਸ ਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ, ਇਹਨਾਂ ਵੱਲੋਂ ਮਾੜੇ ਅਨਸਰਾਂ ਨੂੰ ਵੀ ਕਾਬੂ ਕਰਨ ਲਈ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਅਤੇ ਸਾਡੇ ਏਰੀਏ ਦੇ ਵਿੱਚੋਂ ਇਹ ਕੰਪਲੇਂਟ ਆਉਂਦੀ ਸੀ ਵੀ ਸਾਡੀ ਮੋਟਰ ਦੀ ਤਾਰ ਚੋਰੀ ਹੋ ਗਈ ਜੀ, ਅਤੇ ਕਾਫੀ ਕੰਪਲੇਂਟਾਂ ਸਾਡੇ ਕੋਲ ਆਈਆਂ ਸੀਗੀਆਂ। ਇਸ ਨੂੰ ਧਿਆਨ 'ਚ ਰੱਖਦੇ ਹੋਏ ਕੱਲ੍ਹ ਸਾਨੂੰ ਉਦੋਂ ਉਸ ਸਮੇਂ ਸਫਲਤਾ ਮਿਲੀ ਹੈ, ਜਿਹੜਾ ਖੇਤਾਂ ਦੇ ਵਿੱਚੋਂ ਮੋਟਰਾਂ ਦੀਆਂ ਤਾਰਾਂ ਚੋਰੀ ਕਰਨ ਵਾਲਾ ਗਰੋਹ ਸੀਗਾ, ਉਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਗੁਰਤੇਜ ਸਿੰਘ ਹੈ ਜੀ ਅਤੇ ਕਰਮਵੀਰ ਸਿੰਘ ਹੈ, ਕਰਮਜੀਤ ਸਿੰਘ ਹੈ। ਇਹ ਲੋਕਲ ਹੈਗੇ ਨੇ, ਇਸ ਏਰੀਏ ਦੇ ਰਹਿਣ ਵਾਲੇ ਨੇ ਅਤੇ ਸਾਰੇ ਜ਼ਿਮੀਂਦਾਰ ਨੇ। ਇਹਨਾਂ ਕੋਲ ਦੋ ਕੋਲੇ ਆਪਣੀ ਜ਼ਮੀਨ ਜਾਇਦਾਦ ਹੈਗੀ ਹੈ।
ਇਹ ਕਿਹੜੇ ਪਿੰਡ ਦੇ ਮਾਮਲਾ ਸੀਗਾ ਜਿਹੜਾ ਹੁਣ ਸਾਹਮਣੇ ਆਇਆ ਸੀ?
ਇਹ ਪਿੰਡ ਨਗਲੇ ਦਾ ਮਾਮਲਾ ਸੀਗਾ। ਨਗਲਾ, ਛਾਜਲੀ, ਗੋਬਿੰਦਗੜ੍ਹ ਦੇ ਕੁਛ ਨਾਲ ਨਾਲ ਖੇਤ ਨੇ, ਉਹ ਸਾਰੇ ਖੇਤਾਂ 'ਚੋਂ ਕੋਈ ਚੋਟੀਆਂ ਦੇ ਏਰੀਏ ਦੇ ਸੀ, ਉੱਥੋਂ ਇਹਨਾਂ ਨੇ ਚੋਰੀ ਕੀਤੀਆਂ ਸੀਗੀਆਂ। ਕੱਲ੍ਹ ਸਾਨੂੰ ਇਹਨਾਂ ਕੋਲੋਂ ਤਾਰ ਵੀ ਬਰਾਮਦ ਹੋ ਗਈ, ਅਸੀਂ ਇਹਨਾਂ ਨੂੰ ਮੌਕੇ 'ਤੇ ਗ੍ਰਿਫਤਾਰ ਵੀ ਕਰ ਲਿਆ। ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਪੇਸ਼ ਕਰਨ ਤੋਂ ਬਾਅਦ ਰਿਮਾਂਡ ਲਵਾਂਗੇ। ਜੋ ਵੀ ਇਹਨਾਂ ਦਾ ਤਰੀਕਾ ਵਾਰਦਾਤ, ਜਿੱਥੇ ਕਿਤੇ ਵੇਚਣ ਦਾ ਕੋਈ ਹੈ ਇਹਨਾਂ ਦਾ, ਕਿੱਥੇ ਜਾ ਕੇ ਵੇਚ ਰਹੇ ਨੇ। ਅਤੇ ਪਿੰਡ ਦੇ ਲੋਕ ਵੀ ਸਾਡੇ ਕੋਲ ਕਾਫੀ ਆਏ ਸੀਗੇ। ਇਸ ਸਾਡੇ ਕਾਰਵਾਈ ਨਾਲ ਲੋਕਾਂ ਨੂੰ ਬੜੀ ਸ਼ਾਂਤੀ ਮਿਲੀ ਹੈ ਅਤੇ ਬੜੇ ਸੰਤੁਸ਼ਟ ਨੇ, ਕਿਉਂਕਿ ਲੋਕਾਂ ਦੇ ਵਿੱਚ ਡਰ ਸੀਗਾ ਵੀ ਜੇ ਅਸੀਂ ਖੇਤ ਜਾਵਾਂਗੇ ਰਾਤ ਨੂੰ ਤਾਂ ਕਿਤੇ ਇਹ ਸਾਡੇ ਨਾਲ ਕੋਈ ਇਸ ਤਰ੍ਹਾਂ ਦਾ ਕਾਰਾ ਨਾ ਕਰ ਦੇਣ ਜਿਹਦੇ ਨਾਲ ਸਾਡਾ ਕੋਈ ਜਾਨੀ ਖਤਰਾ ਹੋ ਸਕੇ।
ਇਹਨਾਂ ਦਾ ਕੋਈ ਪਹਿਲਾਂ ਵੀ ਪਰਚੇ ਦਰਜ ਹੈ ਜੀ ਚੋਰੀ ਦੇ?
ਇਹਨਾਂ ਦੇ ਪਰਚੇ ਦਰਜ ਨੇ ਜੀ, ਪਹਿਲਾਂ ਹੀ ਪਰਚੇ ਦਰਜ ਨੇ, ਸ਼ਰਾਬ ਦੇ ਵੀ ਹੈਗੇ ਆ ਅਤੇ ਚੋਰੀ ਦੇ ਪਰਚੇ ਵੀ ਦਰਜ ਨੇ।
ਸਰ, ਇਹ ਨਸ਼ੇ ਵਾਲੇ ਨੇ ਜੀ, ਇਹ ਨਸ਼ੇ ਵਾਲਾ ਗਰੋਹ ਹੈ?
ਇਹ ਹਾਂ, ਇਹ ਥੋੜ੍ਹਾ ਮੋਟਾ ਨਸ਼ਾ ਨੁਸ਼ਾ ਕਰਦੇ ਨੇ।
ਭੋਲਾ ਸਿੰਘ ਜੀ, ਨਾਂਗਲਾ ਜੀ।
ਪਿੰਡ ਕਿਹੜਾ ਤੁਹਾਡਾ? ਅਹ ਕੀ ਕਹਿਣਾ ਚਾਹੋਗੇ ਜਿਹੜਾ ਗਰੋਹ ਫੜਿਆ ਹੈਗਾ, ਸਾਰੀ ਜਾਣਕਾਰੀ।
ਇਹ ਗਰੋਧ ਬਹੁਤ ਚੰਗੀ ਗੱਲ ਹੋ ਗਈ ਜਿਹੜਾ ਫੜਿਆ ਗਿਆ ਜੀ। ਹੈਂ, ਧੰਨ ਭਾਗ ਹੈ ਜੀ ਇਹਨਾਂ ਦੇ ਵਿਚਾਰਿਆਂ ਨੇ ਜਿਹੜਾ ਨੇ ਫੜ ਲਿਆ। ਸਾਡੇ ਜਵਾਕਾਂ ਦੀ ਸੁਣ ਲਈ, ਸਾਡੀ ਸੁਣ ਲਈ, ਗਰੀਬਾਂ ਦੀ। ਇੱਕ ਕਿੱਲਾ ਜ਼ਮੀਨ ਦਾ, ਦੋਵੇਂ ਮੁੰਡੇ ਮੇਰੇ ਦਿਹਾੜੀ ਤੇ ਜਾਂਦੇ ਨੇ, ਜਾ ਕੇ ਦਿਹਾੜੀ ਤੇ ਦਿਨ ਚੜ੍ਹੇ ਮੈਂ ਮੋਟਰ ਜਾ ਕੇ ਚਲਾਉਂਦਾ। ਕੱਲ੍ਹ ਜਦੋਂ ਮੈਂ ਗਿਆ ਜਾ ਕੇ ਮੋਟਰ ਦਾ ਤਾਰਾਂ ਕੱਟੀਆਂ ਪਈਆਂ ਇਹਨਾਂ ਨੇ। ਕੱਲ੍ਹ ਦਿਨੇ ਉਹਦੀ ਫੜ ਲਏ ਬੰਦੇ, ਵੇਚਣ ਆ ਰਹੇ ਤੇ ਤਾਂਬਾ, ਪਤਾ ਨਹੀਂ ਲਹਿਰੇ ਵੇਚਦੇ, ਪਤਾ ਨਹੀਂ ਮੂਨਕ ਵੇਚਦੇ, ਕਿੱਥੇ ਨਾ ਵੇਚਦੇ, ਰਾਹ 'ਚ ਫੜੇ ਗਏ ਜੀ।
ਇਹਨਾਂ ਨੇ ਸਾਨੂੰ ਬੁਲਾਇਆ, ਕਹਿੰਦੇ ਤੁਹਾਡੀਆਂ ਤਾਰਾਂ ਜਿਹਦੀਆਂ ਜਿਹਦੀਆਂ ਖੁੱਲੀਆਂ ਨੇ, ਆਓ ਭਾਈ ਤੁਸੀਂ। ਅਸੀਂ ਕੱਲ੍ਹ ਦੇ ਆਏ, ਅੱਜ ਦੇ ਆਏ। ਇਹਨਾਂ ਨੇ ਵਿਚਾਰਿਆਂ ਧੰਨਵਾਦ ਅਸੀਂ ਤਾਂ ਬਹੁਤ ਜ਼ਿਆਦਾ ਗਿਣਦੇ ਹਾਂ ਜੀ ਇਹਨਾਂ ਦੇ।
ਕਿੰਨੀਆਂ ਕੁ ਤਾਰਾਂ ਜਿਹੜੀਆਂ ਪਿੰਡਾਂ ਦੇ ਵਿੱਚੋਂ?
ਪਿੰਡ ਦੇ ਵਿੱਚੋਂ ਸਾਡੇ ਪਿੰਡ ਚੋਂ ਤਾਂ ਦੋ ਹਜ਼ਾਰ ਸੌ ਮੋਟਰ ਦੀ ਖੁੱਲ ਗਈ ਹੋਣੀ ਜੀ।
ਨੁਕਸਾਨ ਹੁੰਦਾ ਨਾ
ਨੁਕਸਾਨ ਪੈਸੇ ਦਾ ਨੁਕਸਾਨ ਆਇਆ ਹੁੰਦਾ ਜੀ, ਜਿਵੇਂ ਖੜੇ ਟਾਈਮ ਪੈਸਾ ਜੇਬ 'ਚ ਹੈ ਨਹੀਂ ਤੀ, ਤਾਰ ਮੁੱਲ ਲੈ ਕੇ ਪਾਉਣੀ ਪੈਂਦੀ ਹੈ। ਸਾਨੂੰ ਤਾਂ ਬਹੁਤ ਜ਼ਿਆਦਾ ਔਖਾ ਹੋ ਰਿਹਾ ਸੀ।
ਤੇ ਖੇਤੀ ਨੂੰ ਪਾਣੀ ਦੇਣ ਤੋਂ ਵੀ ਤੁਸੀਂ ਵਾਂਝੇ ਰਹਿ ਜਾਂਦੇ ਕਈ ਦਿਨ।
ਬਾਂਝੇ ਜੀ, ਜਿੰਨਾ ਕਹਿ ਦੋ, ਜਿਵੇਂ ਮੇਰਾ ਕੋਠਾ ਮੱਚ ਜਾਂਦਾ, ਮੈਂ ਗਰੀਬ ਬੰਦਾ, ਮੇਰੇ ਦਿਹਾੜੀ ਤੇ ਬੰ- ਜਵਾਕ ਜਾਂਦੇ ਤੇ ਕਿੱਥੋਂ ਮੈਂ ਪਾਉਂਦਾ? ਪੰਜਾਹ ਹਜ਼ਾਰ ਰੁਪਇਆ ਲੱਗਦਾ।
ਪ੍ਰਸ਼ਾਸਨ ਦੀ ਕਾਰਵਾਈ ਤੋਂ ਖੁਸ਼ ਹੋ?
ਬਹੁਤ ਜ਼ਿਆਦਾ ਖੁਸ਼ ਹਾਂ ਜਿੰਨੇ ਕਹਿ ਦੋ ਹੱਦੋਂ ਬਾਰੇ ਜੀ। ਇਹਨਾਂ ਦੇ ਇਹੋ ਜਿਹੇ ਸੰਦ ਨੇ ਜਿਹੜੇ ਇਹਨਾਂ ਦੇ ਫੜੇ ਜਾਣ ਸਾਰੇ, ਬਹੁਤ ਧੰਨਵਾਦ ਕਰਾਂਗੇ ਅਸੀਂ ਸਾਰਾ ਪਿੰਡੇ ਆਪਦਾ, ਸਾਰੇ ਪਿੰਡੇ ਕਰਨਗੇ, ਏਰੀਏ ਕਰੂਗਾ ਸੰਗਰੂਰ ਜ਼ਿਲ੍ਹੇ।
ਅਮਰੀਕ ਸਿੰਘ ਜੀ।
ਅਮਰੀਕ ਸਿੰਘ, ਜਿਹੜੇ ਚੋਰ ਗਰੋਹ ਫੜਿਆ ਉਹ ਕਿੱਥੋਂ ਫੜਿਆ, ਕੀ ਗੱਲਬਾਤ ਹੋਈ ਹੈ ਸਾਰੀ ਜਾਣ?
ਉਹ ਸਰਦਾਰ ਐਸਐਚਓ ਕਰਮਜੀਤ ਸਿੰਘ ਜੀ ਤੇ ਚੌਂਕੀ ਇੰਚਾਰਜ ਰਣਜੀਤ ਸਿੰਘ ਚੋਟੀਆਂ ਜੀ। ਇਹ ਇੱਕ ਦਿਨ ਪਹਿਲਾਂ ਸਾਡੇ ਤਾਰਾਂ ਵੱਢੀਆਂ ਜੀ ਇਹਨਾਂ ਨੇ, ਦੋ ਇਹਨਾਂ ਮਿਲ ਕੇ ਇਹਨਾਂ ਟੀਮ ਬਣਾਈ ਆ ਜੀ। ਇਹ ਗਰੋਹ ਨੇ ਗਰੋਹ ਫੜਿਆ ਜੀ ਇਹਨਾਂ ਨੇ।
ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰ ਰਹੇ ਸੀ?
ਇਹ ਤਾਂ ਬਹੁਤ ਲੰਬੇ ਟਾਈਮ ਤੋਂ ਕੰਮ ਕਰਦੇ ਨੇ ਜੀ।
ਕਿੰਨੇ ਕਿੰਨੇ ਕੁ ਖੇਤਾਂ ਦੀਆਂ ਹੋਰ ਚੋਰੀ ਹੋਈਆਂ?
ਇਹ ਤੋਂ ਘੱਟੋ ਘੱਟ ਇਹਨਾਂ ਨੂੰ ਕਈ ਸਾਲ ਹੋ ਗਏ ਜੀ। ਉਹ ਕਦੇ ਇੱਥੇ ਲਹਿਰੇ ਵੀ ਵੇਚ ਦਿੰਦੇ ਤੇ ਜੀ, ਕਿਸਨਾਮ ਵੀ ਲੈ ਜਾਂਦੇ ਤੇ ਜੀ, ਰੇਹੜੀਆਂ ਨੂੰ ਵੇਚ ਦਿੰਦੇ ਤੇ ਜੀ।
ਕਿੰਨੇ ਕਿਸਾਨਾਂ ਦੀਆਂ ਤਾਰਾਂ ਵੱਢੀਆਂ ਗਈਆਂ ਤੁਹਾਡੇ?
ਸਾਡੇ ਤਾਂ ਤਿੰਨ ਚਾਰ ਸਾਲ ਹੋ ਗਏ ਜੀ ਲਗਾਤਾਰ ਵੜਦੇ ਨੂੰ। ਅਸੀਂ ਤਾਂ ਜੀ ਐਸਐਚਓ ਕਰਮਜੀਤ ਸਿੰਘ ਤੇ ਚੌਂਕੀ ਇੰਚਾਰਜ ਚੋਟੀਆਂ ਰਣਜੀਤ ਸਿੰਘ ਦੇ ਧੰਨਵਾਦੀ ਹਾਂ, ਜਿਹੜਾ ਇਹ ਸਾਡਾ ਖੇਤ ਜਾਣਾ ਵੀ ਔਖਾ ਹੋ ਗਿਆ ਸੀਗਾ ਜੀ।
ਹਾਂ ਹਾਂ।
ਕਿਉਂ ਡਰਦੇ ਤੇ ਅਸੀਂ ਜੀ ਵੀ ਕੱਲ੍ਹ ਨੂੰ ਕਦੇ ਪੰਜ ਸੱਤ ਬੰਦੇ ਨੇ ਕੁਛ ਮਾਰਨ। ਇਹਨਾਂ ਨੇ ਟੀਮ ਬਣਾਈ ਹੈ ਜੀ, ਇਹਨਾਂ ਨੇ ਗਰੋਹ ਕਾਬੂ ਕੀਤਾ।